ਪੁਲਿਸ ਵੱਲੋਂ ਅੰਤਰਰਾਸ਼ਟਰੀ ਗੈਂਗ ਦੇ ਦੋ ਸ਼ੂਟਰਾਂ ਨੂੰ ਨਸ਼ੀਲੇ ਪਦਾਰਥਾਂ ਅਤੇ ਨਜਾਇਜ਼ ਅਸਲੇ ਸਮੇਤ ਕੀਤਾ ਗਿਆ ਕਾਬੂ, ਐਸਐਸਪੀ ਨੇ ਕੀਤੀ ਪ੍ਰੈਸ ਕਾਨਫਰੰਸ। ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਗੈਂਗਸਟਰ ਗੋਲਡੀ ਢਿੱਲੋਂ ਦੇ ਗੁਰਗੇ ਹਥਿਆਰਾਂ ਸਮੇਤ ਉਹਨਾਂ ਵੱਲੋਂ ਕਾਬੂ ਕੀਤੇ ਗਏ। ਇਹਨਾਂ ਦੇ ਕੋਲੋਂ ਨਸ਼ੀਲੇ ਪਦਾਰਥਾਂ ਦੇ ਨਾਲ ਨਾਲ ਤਿੰਨ ਪਿਸਟਲ 32 ਬੋਰ, ਇੱਕ ਪਿਸਟਲ 30 ਬੋਰ ਅਤੇ ਇੱਕ ਦੇਸੀ ਕੱਟਾ 15 ਬੋਰ ਜਿੰਦਾ ਕਾਰਤੂਸ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ। ਦੇਖ ਲਓ ਤਸਵੀਰਾਂ, ਪਟਿਆਲਾ ਦੇ ਐਸਐਸਪੀ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਅੰਤਰਰਾਸ਼ਟਰੀ ਗੈਂਗ ਦੇ ਦੋ ਸ਼ੂਟਰਾਂ ਨੂੰ ਨਸ਼ੀਲੇ ਪਦਾਰਥਾਂ ਅਤੇ ਨਜਾਇਜ਼ ਅਸਲੇ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਡਾਕਟਰ ਨਾਨਕ ਸਿੰਘ ਐਸਐਸਪੀ ਪਟਿਆਲਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਸਾਰਾ ਮਾਮਲਾ ਤੇ ਕਿਹੜੇ ਗੈਂਗ ਦੇ ਨਾਲ ਇਹ ਵਿਅਕਤੀ ਸੰਬੰਧ ਰੱਖਦੇ ਹਨ ਅਤੇ ਇਹਨਾਂ ਦੇ ਕੋਲੋਂ ਕੀ ਕੁਝ ਸਮਾਨ ਬਰਾਮਦ ਹੋਇਆ। ਜਿਹੜੇ ਇਹ ਦੋ ਅੰਤਰਰਾਸ਼ਟਰੀ ਗੈਂਗ ਦੇ ਦੋ ਸ਼ੂਟਰ ਹਨ, ਉਹ ਇਹ ਆਪਣਾ ਪਟਿਆਲਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਆ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਜਿਹੜੀਆਂ ਇੰਸਟਰਕਸ਼ਨਸ ਨੇ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਕੋਲ ਇਨਫੋਰਮੇਸ਼ਨ ਸੀ, ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ under the supervision of ASP D ਤੇ ਐਸਪੀ ਡੀ ਪਟਿਆਲਾ, ਇਹਨਾਂ ਨੇ ਚੰਗੀ ਰਿਕਵਰੀ ਕੀਤੀ ਹੈ। ਪੰਜ ਵੈਪਨ ਇਹਦੇ ਚ ਰਿਕਵਰ ਹੋਏ ਹੈ। ਤਿੰਨ ਅਸਲੇ ਨੇ 32 ਬੋਰ ਦੇ, ਇੱਕ ਹੈਗਾ 30 ਦਾ ਤੇ ਇੱਕ 315 ਦਾ। ਇਹਦੇ ਚ ਦੋ ਬੰਦੇ ਅਰੈਸਟ ਕੀਤੇ ਗਏ ਨੇ। ਇਹਨਾਂ 'ਚ ਇੱਕ ਦਾ ਨਾਮ ਹੈਗਾ ਮਲਕੀਤ ਉਰਫ ਮੈਕਸ, ਇਹ ਅਰਾਊਂਡ 30 ਕੁ ਸਾਲ ਦਾ, ਤੇ ਦੂਜਾ ਬੰਦਾ ਜਿਹੜਾ ਅਰੈਸਟ ਹੋਇਆ ਸੰਦੀਪ ਉਰਫ ਦੀਪ ਹੈ, ਇਹ 35 ਕੁ ਸਾਲ ਦਾ ਹੈ। ਇਹਦੇ 'ਚ ਜ਼ਿਕਰਯੋਗ ਹੈ ਕਿ ਸੰਦੀਪ ਜਿਹੜਾ ਹੈਗਾ ਉਹਦੇ ਤੇ 10 ਪਰਚੇ ਪਹਿਲਾਂ ਵੀ ਦਰਜ ਨੇ ਤੇ ਦੋ ਪਰਚੇ ਹੋਰ ਇਹਦੇ 'ਚ ਟਰੇਸ ਹੋਏ ਨੇ, ਜਿਹੜਾ 131/24 ਸਿਟੀ ਰਾਜਪੁਰੇ ਦਾ, ਜਿਹਦੇ 'ਚ ਐਕਸਟੋਰਸ਼ਨ ਕਾਲ ਕੀਤੀ ਗਈ ਸੀ, ਪੈਸੇ ਮੰਗੇ ਗਏ ਸੀ, ਤੇ ਇੱਕ IT city Mohali ਦਾ ਵੀ ਪਰਚਾ ਇਹਦੇ 'ਚ ਟਰੇਸ ਹੋਇਆ, ਉਹਦੇ ਵਿੱਚ ਵੀ ਫਿਰੌਤੀ ਮੰਗੀ ਗਈ ਸੀ, ਜਿਹੜੇ ਬਾਹਰ ਗੈਂਗਸਟਰ ਬੈਠੇ ਨੇ। ਇਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ ਉਹ ਗੋਲਡੀ ਢਿੱਲੋਂ ਨਾਲ ਹੈ, ਜਿਹੜਾ ਰਾਜਪੁਰੇ ਨੂੰ ਬਿਲੋਂਗ ਕਰਦਾ ਬਟ ਬਾਹਰ ਹੈ। ਸੋ ਉਹਨੇ ਐਕਸਟੋਰਸ਼ਨ ਕਾਲਸ ਕੀਤੀਆਂ ਸੀ। ਇਹਦੇ ਨਾਲ ਐਕਸਟੋਰਸ਼ਨ ਦਾ ਜਿਹੜਾ ਇਹ ਇੱਥੇ ਚੱਲ ਰਿਹਾ ਸੀਗਾ ਰਾਜਪੁਰਾ ਤੇ ਮੋਹਾਲੀ ਦੇ ਏਰੀਏ 'ਚ, ਉਹਨੂੰ ਕਾਫੀ ਹੱਦ ਤੱਕ ਠੱਲ ਪਊ।
ਸਰ, ਕਿੰਨੇ ਬਾਕੀ ਹੋਰ ਕੋਈ ਗੈਂਗ ਨਾਲ ਵੀ ਸੰਬੰਧਿਤ ਹੈ ਜਾਂ ਇਕੱਲੇ?
ਗੋਲਡੀ ਢਿੱਲੋਂ ਨਾਲ ਹਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਕਲੀਅਰ ਹੋਈ ਹੈ, ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਚੱਲੂਗੀ ਉਹਦੇ 'ਚ ਕਲੀਅਰ ਹੋਏਗੀ।
ਸਰ, ਇਹ ਕਿਵੇਂ ਸੰਪਰਕ ਚ ਆਏ ਆਪਸ ਚ ਦੋਨਾਂ ਦੇ, ਗੋਲਡੀ ਔਰ?
ਇਹ ਗੋਲਡੀ ਢਿੱਲੋਂ ਨੇ ਹੀ ਆਪਸ 'ਚ ਇਕੱਠੇ ਕੀਤੇ ਸੀਗੇ। ਇਹ ਦੋਨੋਂ ਗੋਲਡੀ ਢਿੱਲੋਂ ਨਾਲ ਇੰਡੀਵਿਜੂਅਲੀ ਟੱਚ ਵਿੱਚ ਸੀਗੇ ਥਰੂ ਸੋਸ਼ਲ ਮੀਡੀਆ ਤੇ ਉਹਨੇ ਬਾਅਦ 'ਚ ਇਹਨਾਂ ਨੂੰ ਇਕੱਠੇ ਕੀਤਾ।
ਸਰ, ਲੱਗਦਾ ਹੈ ਵਿਦੇਸ਼ਾਂ 'ਚੋਂ ਜਿਸ ਤਰ੍ਹਾਂ ਦਾ ਇਹ ਇੱਕ ਮੈਸੇਜ ਚੱਲ ਰਿਹਾ ਹੈ, ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਟਾਰਗੇਟ ਹੋ ਰਿਹਾ?
ਜਿਹੜੇ ਇਹ ਗੈਂਗਸਟਰ ਨੇ, ਜਿਹੜੇ ਬਾਹਰ ਬੈਠੇ ਨੇ, ਉਹ ਐਕਸਟੋਰਸ਼ਨ ਕਾਲਸ ਕਰ ਰਹੇ ਆ ਰੈਗੂਲਰਲੀ, ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ। ਸੋ ਉਹਦੇ ਨਾਲ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਜਿਹੜੇ ਦੋਵੇਂ ਬੰਦੇ ਫੜੇ ਗਏ ਨੇ, ਉਹਦੇ ਨਾਲ ਕਾਫੀ ਹੱਦ ਤੱਕ ਠੱਲ ਪਊਗੀ। ਕੱਲ੍ਹ ਵੀ ਅਸੀਂ ਇਹ ਰਿਕਵਰੀ ਕੀਤੀ ਸੀ, ਉਹਦੇ 'ਚ ਵੀ ਬੰਦੇ ਫੜੇ ਗਏ ਸੀ ਪੰਜ, ਉਹ ਵੀ ਐਕਸਟੋਰਸ਼ਨ ਕਾਲਸ ਵਾਲੇ ਸੀਗੇ, ਇਹ ਵੀ ਐਕਸਟੋਰਸ਼ਨ ਵਾਲੇ। ਸੋ ਪੰਜਾਬ ਪੁਲਿਸ is committed ਕਿ ਇਹੋ ਜਿਹਾ ਕੋਈ ਵੀ ਐਕਸਟੋਰਸ਼ਨ ਜਿਹੜੀ ਕਾਲਸ ਆਉਂਦੀਆਂ, ਉਹਨਾਂ ਨੂੰ ਟਰੇਸ ਕਰਨਾ ਤੇ ਪ੍ਰੀਵੈਂਟ ਕਰਨਾ ਕਿ ਕਿਸੇ ਦੀ ਕੋਈ ਇੰਜਰੀ ਜਾਂ ਨੁਕਸਾਨ ਨਾ ਹੋਵੇ।
ਸਰ, ਜਿਸ ਤਰ੍ਹਾਂ ਡੀਜੀਪੀ ਪੰਜਾਬ ਨੇ ਦੱਸਿਆ ਕਿ ਇੱਕ ਵੱਡੀ ਡਿਟੇਲ ਪੰਜਾਬ ਪੁਲਿਸ ਤਿਆਰ ਕਰ ਰਹੀ ਹੈ ਕਿ ਵਿਦੇਸ਼ਾਂ ਚੋਂ ਜਿਹੜੇ ਗੈਂਗਸਟਰਾਂ ਨੂੰ ਲੈ ਕੇ ਆਉਣੇ ਆ, ਲੱਗਦਾ ਕਿ ਪਟਿਆਲਾ ਪੁਲਿਸ ਵੀ ਇਸ ਤਰ੍ਹਾਂ ਦੀ ਕੋਈ ਇੱਕ ਲਿਸਟ ਤਿਆਰ ਕਰ ਰਹੀ ਹੈ ਜਿਹਦੇ ਨਾਲ ਕੋਈ ਵਿਦੇਸ਼ ਤੋਂ ਬੰਦੇ
ਜਿਹੜੀ ਪੰਜਾਬ ਪੁਲਿਸ ਨੇ ਲਿਸਟ ਤਿਆਰ ਕਰਨੀ ਹੈ ਜੀ, ਉਹ ਸਾਰੇ ਡਿਸਟ੍ਰਿਕਟਸ ਦੇ ਵਿੱਚੋਂ ਹੀ ਜਾਣੀ ਹੈ, because ਉਹ ਸਾਰੇ ਡਿਸਟ੍ਰਿਕਟਸ ਨੂੰ ਜਿਹੜੇ ਜਿਹੜੇ ਬੰਦੇ ਬਿਲੋਂਗ ਕਰਦੇ, ਉਹ ਸਾਰੇ ਡਿਸਟ੍ਰਿਕਟਸ ਨੇ ਕੰਟਰੀਬਿਊਟ ਕਰਨਾ। ਸੋ ਉਹ ਇੱਕ ਲਿਸਟ ਕੰਪਾਈਲ ਹੋ ਕੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਸੈਂਟਰਲੀ ਭੇਜੀ ਜਾਊ।
ਸਰ, ਕੋਈ ਡਾਟਾ, ਕੋਈ ਤੁਹਾਨੂੰ ਜਾਣਕਾਰੀ ਦੇ ਦਿਓ ਵੀ ਕਿੰਨੇ ਕੁ ਲਿਸਟ ਦੇ ਵਿੱਚ ਕੋਈ ਤਿਆਰ, ਕਿੰਨੇ ਕੁ ਨੇ ਨਾਮ, ਕੋਈ 10 ਨੇ, 15 ਨੇ, ਥੋੜੀ ਵਧੀਆ ਖਬਰ ਬਣਦੀ।
ਇਹ ਤਾਂ ਆਨਗੋਇੰਗ ਪ੍ਰੋਸੈਸ ਹੈ, ਰੋਜ਼ ਦਾ ਚੇਂਜ ਹੁੰਦਾ ਰਹਿਣਾ। ਕੋਈ ਕਹਿ ਨਹੀਂ ਸਕਦੇ ਕਿ ਹਜੇ ਕਿੰਨੇ ਆਪਾਂ ਭੇਜੇ। ਜੇ ਮੈਂ ਅੱਜ ਦੀ ਡੇਟ ਦੀ ਗੱਲ ਕਰਾਂ, ਹੋ ਸਕਦਾ ਉਹਦੇ ਚਾਰ ਹੋਣ, ਇੱਕ ਕੱਲ੍ਹ ਨੂੰ ਹੋਰ ਐਡ ਹੋ ਜਾਏ ਜਾਂ ਇੱਕ ਅਰੈਸਟ ਹੋ ਜਾਏ, ਉਹਦੇ 'ਚ ਘੱਟ ਜਾਏ। ਸੋ ਇਹ ਤਾਂ ਆਨਗੋਇੰਗ ਪ੍ਰੋਸੈਸ ਹੈ, ਵੱਧਦਾ ਘਟਦਾ ਰਹਿਣਾ।
ਸਰ, ਇਹ ਪੈਸੇ ਦਾ ਪਤਾ ਲੱਗ ਪਾਇਆ ਕਿੰਨਾ ਕੁ ਲੈ ਚੁੱਕੇ ਸੀ ਕਿਸੇ ਤੋਂ ਜਾਂ?
ਨਹੀਂ, ਹਜੇ ਤੱਕ ਕੋਈ ਵੀ ਪੈਸੇ ਦੀ ਡਿਲੀਵਰੀ ਨਹੀਂ ਸੀ ਹੋਈ, ਡਿਮਾਂਡ ਕੀਤੀ ਸੀ। ਸੋ ਇਹਨਾਂ ਨੂੰ ਟਾਸਕਿੰਗ ਇਹੀ ਕੀਤੀ ਗਈ ਸੀ ਕਿ ਜਿੰਨੀ ਐਕਸਟੋਰਸ਼ਨ ਕਾਲ ਅਸੀਂ ਕੀਤੀ ਹੈ, ਉਹ ਬੰਦਿਆਂ ਨੇ ਹਜੇ ਤੱਕ ਪੈਸੇ ਨਹੀਂ ਦਿੱਤੇ ਤੇ ਉੱਥੇ ਫਾਇਰਿੰਗ ਕੀਤੀ ਜਾਵੇ।
ਸਰ, ਇਹ ਵੈਪਨ ਵੀ ਆਏ ਨੇ ਕਾਫੀ, ਕੱਲ ਵੀ ਇਸ ਤਰੀਕੇ ਦੀ ਵੈਪਨ ਦੀ ਰਿਕਵਰੀ ਸੀ, ਹੁਣ ਵੀ ਇਦਾਂ ਦੇ ਜਿਹੜੇ ਆਧੁਨਿਕ ਵੈਪਨ ਨੇ, ਇਹ ਕਿੱਥੋਂ ਆਏ ਨੇ ਜੀ, ਕੀ ਇਹਦਾ ਬੈਕਗ੍ਰਾਉਂਡ ਹੈ?
ਇਹ ਅਸੀਂ ਇਹਦੇ ਤੇ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੱਥੋਂ ਆਏ ਆ, ਬਟ ਹਜੇ ਤੱਕ ਜਿਹੜੀ ਸਾਡੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ ਕਿ ਐਮਪੀ ਤੋਂ ਮੰਗਾਏ ਗਏ ਹੋਏ ਵੈਪਨ ਹੈ, ਸਾਰੇ ਐਮਪੀ ਤੋਂ ਭੇਜੇ ਗਏ ਨੇ। ਬਟ ਫਿਰ ਵੀ ਜਦੋਂ ਤੱਕ ਕਲੀਅਰ ਨਹੀਂ ਹੋ ਜਾਂਦਾ ਪੂਰਾ, entirely we are not clear, ਉਨੀ ਦੇਰ ਤੱਕ ਕਹਿਣਾ ਮੁਸ਼ਕਿਲ।
ਸਰ, ਇਹ ਬਾਰਡਰ ਏਰੀਆ ਦੇ ਉੱਪਰ ਇਸ ਨੂੰ ਲੈ ਕੇ ਕੋਈ ਐਕਸ਼ਨ ਹੈਗਾ ਤੁਹਾਡਾ ਪੁਲਿਸ ਦਾ? ਕਿਉਂਕਿ ਕਾਫੀ ਏਰੀਆ ਜਿਹੜਾ ਉਹ ਪਟਿਆਲੇ ਦੇ ਬਾਰਡਰ ਦੇ ਵਿੱਚ ਲੱਗਦਾ ਉਸ
ਪੰਜਾਬ ਹਰਿਆਣਾ ਬਾਰਡਰ ਨਾਲ
ਨਹੀਂ, ਬਿਲਕੁਲ। ਦੇਖੋ, ਜਿਹੜਾ ਬਾਰਡਰ ਏਰੀਆ ਹੈਗਾ, ਉਹ ਤਾਂ ਕ੍ਰਿਟੀਕਲ ਸਾਡੇ ਲਈ ਹੈ ਹੀ ਹੈ, because ਇੱਕ ਐਂਟਰੀ ਮਿਲਦੀ ਹੈ ਪੂਰੇ ਪੰਜਾਬ ਨੂੰ ਉਹਦੇ ਤੋਂ। ਸੋ ਉਹਦੇ ਵੱਲ ਆਪਣੀ ਡਿਪਲੋਇਮੈਂਟ ਵੀ ਹੈਗੀ ਹੈ। ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਇਸੇ ਕਰਕੇ ਸਪੈਸ਼ਲੀ ਉੱਥੇ ਲਾਏ ਗਏ ਕਿ ਰਾਜਪੁਰਾ ਤੇ ਸ਼ੰਭੂ ਏਰੀਆ ਜਿਹੜਾ ਉਹ ਫੋਕਸ 'ਚ ਹੈਗਾ। ਤੇ ਇਹ ਸਮਾਣਾ ਵੀ ਰੀਸੈਂਟਲੀ ਕ੍ਰੀਏਟ ਕੀਤਾ ਗਿਆ ਕਿ ਜਿਹੜਾ ਸਾਡਾ ਏਰੀਆ, ਜਿਹੜਾ ਫਿਰ ਇਨਲੈਟ ਹੈ ਪੰਜਾਬ ਦਾ, ਉੱਥੇ ਕੰਸੰਟਰੇਟ ਕੀਤਾ ਜਾ ਸਕੇ। ਸੋ ਇਹ ਰੈਗੂਲਰ ਰਿਕਵਰੀਜ਼ ਇਸੇ ਕਰਕੇ ਹੋ ਰਹੀਆਂ because ਉਹ ਬਾਰਡਰ ਤੇ ਅਸੀਂ ਕੰਸੰਟਰੇਟ ਕਰ ਰਹੇ ਹਾਂ।
ਸਰ, ਇਹਨਾਂ ਦੇ ਪਹਿਲਾਂ ਹੀ ਪਰਚੇ ਦਰਜ ਸੀਗੇ ਜੀ ਬੰਦੇ ਦੇ?
ਹਾਂਜੀ, ਇੱਕ ਬੰਦਾ ਜਿਹੜਾ ਸੰਦੀਪ ਹੈਗਾ, ਉਹਦੇ ਤੇ 10 ਪਰਚੇ ਦਰਜ ਸੀ।
ਸਰ, ਇਹਨਾਂ ਦੇ ਜੇਲ੍ਹ ਦੇ ਵਿੱਚ ਜ਼ਿਆਦਾਤਰ ਨੈਕਸਸ ਸਾਹਮਣੇ ਆਉਂਦਾ ਕਿ ਜੇਲ੍ਹ ਦੇ ਵਿੱਚ ਇਹਨਾਂ ਨਾਲ ਮੁਲਾਕਾਤ ਹੁੰਦੀ ਹੈ, ਉਸ ਤੋਂ ਬਾਅਦ ਨੈਕਸਸ ਇਹਨਾਂ ਬਣ ਜਾਂਦਾ ਹੈਗਾ। ਲੱਗਦਾ ਹੈਗਾ ਕਿ ਇਹਦੇ ਵਿੱਚ ਵੀ ਕੁਛ
ਨਹੀਂ, ਇਹਦੇ 'ਚ ਇੱਕ ਬੰਦਾ ਜੇਲ੍ਹ 'ਚ ਰਿਹਾ, ਦੂਜੇ ਦਾ ਰਿਕਾਰਡ ਕਲੀਨ ਹੈ। ਉਹ ਹੁਣ ਜਿਹੜੇ ਦੋ ਪਰਚੇ ਮੈਂ ਤੁਹਾਨੂੰ ਦੱਸਿਆ, 131/24 ਸਿਟੀ ਰਾਜਪੁਰੇ ਦਾ ਤੇ 8/25 IT city ਦਾ, ਉਹਨਾਂ 'ਚ ਇਹਨਾਂ ਨੂੰ ਨੋਮੀਨੇਟ ਕਰਾਂਗੇ।
ਇਹ ਸਰ, ਜਿਹੜੇ ਕਲੀਨ ਵਾਲੇ ਨੇ, ਇਹਨਾਂ ਦਾ ਕੋਈ ਮਤਲਬ ਬੈਕਗ੍ਰਾਉਂਡ ਨਹੀਂ ਰਿਹਾ ਕੋਈ ਕ੍ਰਿਮੀਨਲ। ਇਹ ਕੋਈ ਉਤਸ਼ਾਹ ਮਤਲਬ ਗੈਂਗਸਟਰ ਨੂੰ ਦੇਖ ਕੇ ਜਾਂ ਕਿਵੇਂ, ਮਤਲਬ ਕੋਈ ਚਾਹਵਾਨ ਸੀ ਜਾਂ ਕਿਸ ਹਿਸਾਬ ਨਾਲ?
ਦੇਖੋ, ਕੱਲ ਵਾਲੇ ਵੀ ਜਿਹੜੇ ਸੀਗੇ, ਜੇ ਆਪਾਂ ਕੱਲ ਦੀ ਵੀ ਗੱਲ ਕਰੀਏ ਤੇ ਅੱਜ ਦੇ ਵੀ ਗੱਲ ਕਰੀਏ, ਨਸ਼ਾ ਇੱਕ ਕਾਮਨ ਫੈਕਟਰ ਹੈ ਇਹਨਾਂ ਦੇ ਵਿੱਚ ਜਿਹੜੇ ਨਾਲ ਜੁੜਦੇ ਆ।
ਸੋ ਕਈ ਵਾਰੀ ਨਸ਼ੇ ਦੀ ਤੋੜ ਪੂਰੀ ਕਰਨ ਵਾਸਤੇ ਇਹਦੇ ਨਾਲ ਜੁੜ ਜਾਂਦੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੋਵਾਂ ਦਾ ਆਪਸ 'ਚ ਜਿਹੜਾ ਰਾਬਤਾ ਸੀਗਾ, ਉਹ ਗੋਲਡੀ ਨੇ ਕਰਾਇਆ ਸੀ, ਗੋਲਡੀ ਢਿੱਲੋਂ ਨੇ। ਸੋ ਗੋਲਡੀ ਢਿੱਲੋਂ ਨੇ ਜਦੋਂ ਇਹਨਾਂ ਦਾ ਰਾਬਤਾ ਕਰਾਇਆ, ਇਸੇ ਕਰਕੇ because ਇਹ ਨਸ਼ਾ ਇਕੱਠਾ ਕਰਦੇ ਸੀ, ਉਸ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਹੋਈ, ਗੋਲਡੀ ਨੇ ਇਹਨਾਂ ਦਾ ਰਾਬਤਾ ਕਰਾਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਵਾਰਦਾਤ ਕਰਨੀ ਸੀ।
ਇੱਕ ਸਰ, ਇਸ ਤੋਂ ਹਟ ਕੇ ਸਵਾਲ ਆ, ਪੰਜਾਬ ਦੀ ਗੱਲ ਕੀਤੀ ਜਾਵੇ।